ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਪੱਗ ਦੇ ਬੇਸ ਦੀ ਵੀਡੀਓ। ਕਈ ਵੀਰਾਂ ਨੂੰ ਪੱਗ ਦਾ ਬੇਸ ਨਹੀਂ ਬੰਨ੍ਹਣਾ ਆਉਂਦਾ, ਤੇ ਚਲੋ ਆਪਾਂ ਬਹੁਤਾ ਸਮਾਂ ਨਾ ਲਾਉਂਦੇ ਹੋਏ ਤੇ ਵੀਡੀਓ ਕਰਦੇ ਹਾਂ ਸਟਾਰਟ। ਕਿ ਜਿਵੇਂ ਕਿ ਆਪਣੇ ਕੇਸਾਂ ਨੂੰ ਸਾਈਡ ਜੂੜਾ ਬਣਾ ਕੇ ਇੱਕ ਪਾਸੇ ਕਰ ਲੈਣਾ ਹੈ ਤੇ ਕੰਘਾ ਸਾਹਿਬ ਵੀ ਰੱਖ ਲੈਣਾ ਹੈ ਤੇ ਇੱਕ 2.5 ਕੁ ਮੀਟਰ ਦਾ ਸਰੋਪਾ ਲੈ ਲੈਣਾ ਤੇ ਜਿਹੜੀ ਉਹਦੀ ਕੱਚੀ ਧਾਰ ਹੈ ਉਹਨੂੰ ਅੰਦਰ ਵਾਲੇ ਪਾਸੇ ਨੂੰ ਸੁੱਟ ਲੈਣਾ ਹੈ। ਜਿਵੇਂ ਕਿ ਆ ਸਾਈਡ ਤੇ ਟੋਇਆ ਪੈ ਗਿਆ ਤੇ ਥੋੜ੍ਹਾ ਕੁ ਬੇਸ ਇੱਥੇ ਵੀ ਰੱਖ ਲਵਾਂਗੇ। ਜਿਵੇਂ ਕਿ ਥੋੜ੍ਹਾ ਕੁ ਟੋਇਆ ਮਗਰ ਪੈ ਗਿਆ, ਉੱਥੇ ਕਿ ਬੇਸ ਰੱਖ ਲਵਾਂਗੇ।